ਨਾ ਮੈਂ ਲਾ ਕੇ ਨਹੀਂ ਤੇ ਗਰਮ ਹੋਣਾ ਹੀ ਸਾਰਾ ਅੰਦਰ ਭੱਠੀ ਕੋਲੇ। ਮੈਂ ਲਾਤਾ ਉਹ ਵੀ ਐ ਥੋੜਾ ਦੂਰ ਕਰ।
ਇੱਕ ਚੁਗਾਵਾ ਪਿੰਡ ਦੇ ਵਿੱਚ ਸਕੂਲ ਦੇ ਵਿੱਚ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ। ਕੀ ਸੀ ਮਾਮਲਾ ਔਰ ਕਿੱਦਾਂ ਕਾਬੂ ਪਾਇਆ ਗਿਆ?
ਹਾਂਜੀ, ਮੈਂ ਜੀ ਗੁਰਮੇਲ ਸਿੰਘ, ਫਾਇਰ ਅਫਸਰ ਮੋਗਾ ਜੀ। ਤਕਰੀਬਨ 11:07 ਮਿੰਟਾਂ 'ਤੇ ਸਾਨੂੰ ਸੂਚਨਾ ਮਿਲੀ ਸੀ ਵੀ ਚੁਗਾਵਾਂ ਪਿੰਡ 'ਚ ਜਿਹੜੀ ਸਕੂਲ ਦੇ ਵਿੱਚ ਅੱਗ ਲੱਗ ਗਈ। ਉੱਥੇ ਸਕੂਲ ਦੋ ਸੀਗੇ ਦਰਅਸਲ। ਥੋੜ੍ਹੀ ਜਿਹੀ ਪ੍ਰੋਬਲਮ ਆਈ ਉੱਥੇ ਵੀ ਪਹਿਲਾਂ ਉਹ ਜਿਹੜੇ ਸਕੂਲ 'ਚ ਨਹੀਂ ਅੱਗ ਲੱਗੀ ਸੀ ਉੱਥੇ ਚਲੇ ਗਏ ਸੀ, ਫਿਰ ਜਿੱਥੇ ਅੱਗ ਲੱਗੀ ਸੀ ਉੱਥੇ ਕਿ ਥੋੜ੍ਹਾ ਜਿਹਾ ਟਾਈਮ ਦਾ ਤਾਂ ਫਰਕ ਪੈ ਗਿਆ ਜੀ। ਉੱਥੇ ਅਸੀਂ ਮੌਕੇ 'ਤੇ ਪਹੁੰਚੇ ਜੀ। ਜਿਹੜੀ ਹੈਗੀ ਵੀ ਅੱਗ ਲੱਗੀ ਸੀਗੀ ਜੀ, ਉਹ ਅਸੀਂ ਜਾ ਕੇ ਅੱਗ ਨੂੰ ਕੰਟਰੋਲ ਕੀਤਾ ਅਤੇ ਦੋ ਸਿਲੰਡਰ ਸੀਗੇ ਜਿਹੜੇ ਉਹ ਸਾਡੇ ਮੁਲਾਜ਼ਮਾਂ ਨੇ ਅੰਦਰੋਂ ਬਾਹਰ ਕੱਢੇ ਜੀ ਅਤੇ ਮੁਲਾਜ਼ਮਾਂ ਦੇ ਹੱਥ ਵੀ ਜਲ ਗਏ ਜੀ ਉਹ। ਅਤੇ ਬਾਕੀ ਕੋਈ ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ ਜੀ।
ਨਹੀਂ, ਕਿਹੜੀ ਜਗ੍ਹਾ ਤੇ ਲੱਗੀ ਸੀ ਅੱਗ ਜੀ ਇਹ?
ਇਹ ਚੁਗਾਵਾਂ ਪਿੰਡ ਲੱਗੀ ਸੀ।
ਨਹੀਂ, ਸਕੂਲ ਦੇ ਵਿੱਚ ਕਿੱਥੇ ਕੋਈ ਪ੍ਰੀਮਿਸਿਸ ਸੀ, ਕਮਰੇ 'ਚ?
ਉਹ ਜਿੱਥੇ ਖਾਣਾ ਬਣਾਉਂਦੇ ਬੱਚਿਆਂ ਵਾਸਤੇ ਜੀ, ਅਤੇ ਉੱਥੇ ਹੋਰ ਸੀਗਾ ਰਸ਼ ਥੋੜ੍ਹਾ ਜਿਹਾ ਜ਼ਿਆਦਾ ਸੀ, ਬੱਚਿਆਂ ਦੇ ਮੰਮੀ ਡੈਡੀ ਰਿਜ਼ਲਟ ਵਗੈਰਾ ਲੈਣ ਆਏ ਸੀਗੇ ਜੀ। ਕਾਫੀ ਮਤਲਬ ਇਕੱਠ ਸੀਗਾ ਬੱਚਿਆਂ ਦਾ ਵੀ, ਉਹਨਾਂ ਦੇ ਮੰਮੀ ਡੈਡੀ ਵੀ ਸਾਰਿਆਂ ਦੀ ਸੀਗੀ। ਅਤੇ ਚਲੋ ਜੀ, ਬਾਕੀ ਕੋਈ ਵੱਡਾ ਹਾਦਸਾ ਹੋਣ ਤੋਂ ਬਚਤ ਹੋ ਗਈ ਜੀ, ਅਸੀਂ ਮੌਕੇ 'ਤੇ ਪਹੁੰਚ ਗਏ ਜੀ।
ਸਰ, ਕੋਈ ਹੋਰ ਕੋਈ ਹਾਦਸਾ ਤਾਂ ਨਹੀਂ ਬਚਾਅ ਰਿਹਾ ਸਰ?
ਹਾਂਜੀ, ਸਾਰਾ ਬਚਾਅ, ਬਾਕੀ ਤਾਂ ਠੀਕ ਹੈ ਜੀ।
ਕੋਈ ਪਤਾ ਲੱਗਿਆ ਜੀ ਅੱਗ ਲੱਗਣ ਦਾ ਕਾਰਨ ਕੀ ਸੀਗਾ ਜੀ?
ਅੱਗ ਲੱਗਣ ਦਾ ਤਾਂ ਕਾਰਨ ਤਾਂ ਇਹੀ ਹੈ ਜੀ, ਉਹ ਕੋਈ ਪਾਈਪ ਪੂਪ ਉਹ ਤੋਂ ਰੈਗੂਲੇਟਰ ਤੋਂ ਲਹਿ ਗਈ ਜੀ ਅਤੇ ਉਹ ਹਾਦਸਾ ਵਾਪਰ ਗਿਆ। ਹਾਂਜੀ।